ਵੀ ਲੋਕ ਯਾਦ ਰੱਖਣ ਵੀ ਕਿਸੇ ਵੇਲੇ ਕੋਈ ਸਰਪੰਚ ਬਣਿਆ ਸੀ। ਇਹੋ ਜਿਹੇ ਕੰਮ ਕਰੀਏ ਜਿਹੜੇ ਕਦੇ ਕਿਸੇ ਨੇ ਨਾ ਕੀਤੇ ਹੋਣ ਅਤੇ ਅੱਗੇ ਛੇਤੀ ਛੇਤੀ ਕੋਈ ਕਰ ਵੀ ਨਾ ਸਕੇ। ਇਹ ਸਾਡੀ ਪੂਰੀ ਇੱਛਾ ਹੈ, ਸਾਰੇ ਲੋਕ ਇਹ ਕਹਿਣ ਵੀ ਕੋਈ ਸਰਪੰਚ ਬਣਾਇਆ ਸੀ।
ਠੀਕ ਹੈ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ ਤੁਹਾਡਾ ਸਰਪੰਚ ਸਾਹਿਬ, ਧੰਨਵਾਦ।
ਅਸੀਂ ਆਪ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਮਾਂ ਕੱਢ ਕੇ ਸਾਡੀ ਇੱਥੇ ਆ ਕੇ ਕਵਰੇਜ ਕੀਤੀ ਹੈ। ਸਾਡੇ ਪਿੰਡ ਨੂੰ ਤੁਸੀਂ ਸਾਰੀ ਦੁਨੀਆ ਦੇ ਨਕਸ਼ੇ 'ਤੇ ਲੈ ਕੇ ਜਾਓਗੇ, ਸਾਰੀ ਦੁਨੀਆ ਸਾਡੀ ਸੁਣੂਗੀ। ਕੋਈ ਸਾਡੇ 'ਚ ਹੋਰ ਕੋਈ ਸੇਧ ਦੇਣਗੇ ਲੋਕ, ਜਾਂ ਮੇਰੀ ਜੋ ਕੁਝ ਵੀ ਮੈਂ ਕਿਹਾ ਉਸ ਦੇ ਵਿੱਚ ਕੋਈ ਅਦਲਾ ਬਦਲੀ ਕਰਨੀ ਚਾਹੋਗੇ, ਮੈਂ ਲੋਕਾਂ ਦੇ ਨਾਲ ਉਸ 'ਤੇ ਕਰਨ ਨੂੰ ਤਿਆਰ ਵੀ ਹੋਊਂਗਾ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਦਾ ਇਹ ਸਕਾਈ ਨਿਊਜ਼ ਚੈਨਲ ਦਾ ਇੱਥੇ ਸਾਡੇ ਕੋਲ ਲੈ ਕੇ ਆਉਣ ਲਈ ਆਪ ਦਾ ਬਹੁਤ ਧੰਨਵਾਦ ਜੀ। ਆਪ ਵੱਲੋਂ ਕੀਤਾ ਗਿਆ ਸਵਾਲ, ਸਾਡੇ ਪੰਚਾਇਤ ਸਰਪੰਚ ਬਣਨ ਤੋਂ ਬਾਅਦ ਦਾ ਸਫ਼ਰ ਇੱਕ ਸਾਲ ਦਾ। ਜਿਸ ਦਿਨ ਸਰਪੰਚ ਦੀ ਚੋਣ ਹੋਈ ਸੀ, ਸਹੁੰ ਚੁੱਕਣ ਤੋਂ ਪਹਿਲਾਂ ਹੀ ਅਸੀਂ ਆਪਣੇ ਕਾਰੋਬਾਰ ਕਰਨੇ ਸ਼ੁਰੂ ਕਰ ਦਿੱਤੇ ਸੀ। ਕੁਛ ਲੋਕਾਂ ਦੇ ਨਾਲ ਵਾਅਦੇ ਵੀ ਕੀਤੇ ਸੀ। ਸਭ ਤੋਂ ਪਹਿਲਾਂ ਲੋਕਾਂ ਨੇ ਕਿਹਾ ਸੀ ਵੀ ਸਰਪੰਚ ਬਣਨ ਸਾਰ ਤੁਸੀਂ ਸਾਡੇ ਪਿੰਡ ਦੇ ਦਰਵਾਜ਼ੇ ਜੋ ਗੰਦਾ ਪਾਣੀ ਇਕੱਠਾ ਹੋਇਆ ਰਹਿੰਦਾ ਹਰ ਵਕਤ, ਇਸ ਨੂੰ ਉਸ ਗੰਦੇ ਪਾਣੀ ਤੋਂ ਮੁਕਤ ਕਰਾਉਣ ਦੀ ਖੇਚਲ ਕੀਤੀ ਜਾਵੇ। ਖਾਸ ਕਰਕੇ ਡਿਮਾਂਡ ਕੀਤੀ ਸੀ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ। ਉਹ ਅਸੀਂ ਨੇ ਆਪਣੇ ਪੱਧਰ 'ਤੇ ਬਗੈਰ ਕਿਸੇ ਗ੍ਰਾਂਟ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਸੀ। ਅੰਡਰਗਰਾਊਂਡ ਪਾਈਪ ਪਾ ਕੇ ਦਰਵਾਜ਼ੇ ਦਾ ਸਾਰਾ ਪਾਣੀ ਅੰਡਰਗਰਾਊਂਡ ਕਰਕੇ ਉਸ ਨੂੰ ਗੰਦੇ ਪਾਣੀ ਤੋਂ ਮੁਕਤ ਕੀਤਾ। ਉਸ ਤੋਂ ਬਾਅਦ ਚੱਲ ਸੋ ਚੱਲ ਹੁਣ ਤੱਕ ਜਿਹੜੇ ਅਸੀਂ ਕੰਮ ਕੀਤੇ, ਜੇ ਉਹਨਾਂ ਦੀ ਸੰਖੇਪ 'ਚ ਜਾਣਕਾਰੀ ਦਈਏ, ਸਭ ਤੋਂ ਪਹਿਲਾਂ ਬੰਦ ਪਈ ਡਿਸਪੈਂਸਰੀ ਦਾ ਤਾਲਾ ਖੁਲ੍ਹਵਾ ਕੇ, ਜੋ ਕਿ ਕਈ ਸਾਲ ਤੋਂ ਬੰਦ ਸੀ, ਉੱਥੇ ਮੁਲਾਜ਼ਮ ਬੁਲਾਏ, ਡਿਸਪੈਂਸਰੀ ਦਾ ਕੰਮ ਕਰਵਾ ਕੇ ਉਸਨੂੰ ਚੱਲਦਾ ਕੀਤਾ, ਲੋਕਾਂ ਨੂੰ ਫਰੀ ਦਵਾਈਆਂ ਦੇਣੀਆਂ ਸ਼ੁਰੂ ਹੋਈਆਂ। ਫਿਰ ਦਰਵਾਜ਼ੇ ਤੋਂ ਲੈ ਕੇ ਇੱਕ ਗੰਦਾ ਨਾਲਾ ਸੀ, ਉਸ ਦੇ ਵਿੱਚ ਅੰਡਰਗਰਾਊਂਡ 24 ਇੰਚੀ ਪਾਈਪ ਪਾ ਕੇ ਉਹਨੂੰ ਵੀ ਗੰਦੇ ਪਾਣੀ ਤੋਂ ਮੁਕਤ ਕੀਤਾ। ਉਹ ਕੰਮ ਕਰਨ ਤੋਂ ਬਾਅਦ ਨਾਲ ਦੀ ਨਾਲ ਅਸੀਂ ਸਟੇਡੀਅਮ ਦਾ ਸਟੇਜ ਬਣਵਾਇਆ, ਪਿੰਡ ਵਿੱਚ ਵਾਲੀਬਾਲ, ਕਬੱਡੀ ਦੇ ਮੈਚ ਕਰਵਾਏ। ਉਸ ਤੋਂ ਬਿਨਾਂ ਤੀਆਂ ਦਾ ਤਿਉਹਾਰ ਇੱਕ ਸੱਭਿਆਚਾਰਕ ਮੇਲੇ ਵਾਂਗੂ ਮਨਾਇਆ। ਇਹ ਸਾਰਾ ਸੱਭਿਆਚਾਰਕ ਕੰਮ ਕਰਦੇ ਕਰਦੇ ਪਿੰਡ ਦੇ ਦਰਵਾਜ਼ੇ ਵਾਟਰ ਕੂਲਰ ਲਗਵਾਇਆ, ਆਂਗਣਵਾੜੀ ਸੈਂਟਰ ਤਿਆਰ ਕਰਵਾ ਕੇ ਮਹਿਕਮੇ ਨੂੰ ਸੌਂਪ ਦਿੱਤਾ, ਜਿੱਥੇ ਮੁਲਾਜ਼ਮ ਹੁਣ ਕੰਮ ਕਰ ਰਹੇ ਨੇ। ਇਸ ਦੇ ਨਾਲ ਨਾਲ ਪਿੰਡ ਦੇ ਵਿੱਚ ਪੰਜ ਗਲੀਆਂ ਵਿੱਚ ਲੋਕ ਟਾਇਲ ਪਾਈ, ਸਕੂਲ ਦੇ ਵਿੱਚ ਲੋਕ ਟਾਇਲ ਪਾਈ, ਸਾਰੇ ਸਕੂਲ ਦੇ ਗਰਾਊਂਡ ਲੋਕ ਟਾਇਲ ਨਾਲ ਠੀਕ ਕੀਤੇ।
ਘਾਹ ਕੱਟਣ ਵਾਲੀ ਮਸ਼ੀਨ ਪਿੰਡ ਵਿੱਚ ਉਪਲਬਧ ਕਰਾਈ। ਇਸ ਤੋਂ ਬਿਨਾਂ ਪਾਣੀ ਵਾਲੀ ਸਟੀਲ ਦੀ ਟੈਂਕੀ ਲਿਆਂਦੀ, ਸੋਲਿਡ ਵੇਸਟ ਪਲਾਂਟ ਪਿੰਡ ਦੇ ਵਿੱਚ ਤਿਆਰ ਕੀਤਾ। ਗੱਲ ਕੀ, ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੇ ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਦੇ ਸਹਿਯੋਗ ਨਾਲ ਸਾਡੇ ਪਿੰਡ ਵਿੱਚ 40 ਲੱਖ ਰੁਪਏ ਦੀ ਹੋਰ ਗ੍ਰਾਂਟ, ਜਿਸ ਵਿੱਚ 20 ਲੱਖ ਰੁਪਇਆ ਇੰਟਰਲੋਕ ਟਾਈਲ, 10 ਲੱਖ ਰੁਪਇਆ ਸਕੂਲ ਲੰਚ RO ਵਗੈਰਾ ਵਾਸਤੇ, 10 ਲੱਖ ਰੁਪਇਆ ਮੁਸਲਮਾਨ ਭਾਈਚਾਰੇ ਅਤੇ ਪੰਡਤਾਂ ਦੇ ਮੰਦਰ ਵਿੱਚ ਸ਼ੈੱਡ ਪਾਉਣ ਵਾਸਤੇ ਅਤੇ ਇਸ ਤੋਂ ਬਿਨਾਂ 31,81,000 ਰੁਪਇਆ ਸਟੇਡੀਅਮ ਦੇ ਸਾਰੇ ਕੰਮ ਨੂੰ ਠੀਕ ਕਰਨ ਵਾਸਤੇ ਗ੍ਰਾਂਟ ਪ੍ਰਾਪਤ ਹੋਈ ਹੈ, ਜਿਹੜੀ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਬੜੇ ਸੁਚੱਜੇ ਢੰਗ ਨਾਲ ਵਰਤ ਕੇ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਭ ਕੁਝ ਕਰਨ ਦੇ ਨਾਲ ਨਾਲ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਸਾਨੂੰ ਇਹ ਵੀ ਕਿਹਾ ਵੀ ਜਿਸ ਦਿਨ ਵੀ ਇਹ ਪੈਸੇ ਤੁਸੀਂ ਖਰਚ ਕਰ ਲਏ, ਅਗਲੇ ਦਿਨ ਆਇਓ, ਅਸੀਂ ਤੁਹਾਨੂੰ ਹੋਰ ਵੀ ਗ੍ਰਾਂਟ ਦੇਵਾਂਗੇ। ਬਾਕੀ ਲੋਕਾਂ ਦੀ ਮੰਗ ਅਨੁਸਾਰ ਜੋ ਵੀ ਲੋਕ ਮੌਕੇ ਮੌਕੇ 'ਤੇ ਕਿਸੇ ਤਰ੍ਹਾਂ ਦੀ ਵੀ ਮੰਗ ਰੱਖਣਗੇ, ਚੀਮਾ ਜੀ ਦੀ ਰਹਿਨੁਮਾਈ ਨਾਲ, ਉਹਨਾਂ ਦੀ ਕਿਰਪਾ ਨਾਲ ਅਸੀਂ ਲੋਕਾਂ ਦੀ ਹਰ ਮੰਗ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਪਿੰਡ ਵਾਸੀਆਂ ਵੱਲੋਂ ਕੋਈ ਵਿਸ਼ੇਸ਼ ਮੰਗ ਹੋਵੇ ਜਿਹੜੀ ਅੱਗੇ ਪੂਰੀ ਕਰਨਾ ਚਾਹੋਗੇ?
ਪਿੰਡ ਵਾਸੀਆਂ ਵੱਲੋਂ ਸਭ ਤੋਂ ਵਿਸ਼ੇਸ਼ ਮੰਗ ਇਹ ਹੈ ਜੀ ਵੀ ਸਾਡੇ ਜਿਹੜੀ ਪਿੰਡ ਵਾਸੀਆਂ ਦੀ ਧਰਮਸ਼ਾਲਾ ਹੈ, ਜਿਸ ਨੂੰ ਅਸੀਂ ਆਮ ਤੌਰ 'ਤੇ ਦਰਵਾਜ਼ਾ ਕਹਿ ਦਿੰਦੇ ਹਾਂ, ਤਕਰੀਬਨ ਬਣੇ ਨੂੰ 60-70 ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ। ਅਸੀਂ ਉਸ ਨੂੰ ਇੱਕ ਨਮੂਨੇ ਦਾ ਦਰਵਾਜ਼ਾ ਪੇਸ਼ ਕਰਾਂਗੇ ਸਰਕਾਰ ਤੋਂ ਗ੍ਰਾਂਟ ਲੈ ਕੇ, ਅਤੇ ਪਿੰਡ ਦੇ ਦਰਵਾਜ਼ੇ ਦੇ ਵਿੱਚ ਅਸੀਂ ਇੱਕ ਨਮੂਨੇ ਦਾ ਚੌਂਕ ਬਣਾ ਕੇ, ਜਿਸ ਤਰ੍ਹਾਂ ਪਿੰਡਾਂ ਦੇ ਸ਼ਹਿਰਾਂ ਦੇ ਵਿੱਚ ਹੁੰਦਾ, ਫੁਹਾਰੇ ਲਗਾ ਕੇ ਉਸ ਦੀ ਦਿੱਖ ਇਹੋ ਜਿਹੀ ਬਣਾਵਾਂਗੇ ਜਿਹੜੀ ਨੇੜੇ ਨੇੜੇ ਦੇ ਕਿਸੇ ਵੀ ਪਿੰਡਾਂ ਵਿੱਚ ਨਹੀਂ ਹੋਊਗੀ।
ਤੇ ਮੰਤਰੀ ਸਾਹਿਬ ਦਾ ਪੂਰਾ ਸਹਿਯੋਗ ਮਿਲਦਾ ਜੀ ਤੁਹਾਨੂੰ ਵੇਲੇ ਵੇਲੇ 'ਤੇ?
ਜਿੱਥੋਂ ਤੱਕ ਮੰਤਰੀ ਸਾਹਿਬ ਦੇ ਸਹਿਯੋਗ ਦੀ ਗੱਲ ਹੈ, ਮੰਤਰੀ ਸਾਹਿਬ ਦੇ ਸਹਿਯੋਗ ਦੀ ਬਜਾਏ ਮੰਤਰੀ ਸਾਹਿਬ ਸਾਡੇ ਪਿੰਡ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਨੇ, ਬਲਕਿ ਉਹ ਸਾਡੇ ਕੋਲੋਂ ਸਹਿਯੋਗ ਮੰਗਦੇ ਨੇ ਵੀ ਤੁਸੀਂ ਮੈਨੂੰ ਸਹਿਯੋਗ ਦਿਓ, ਤੁਹਾਡੇ ਸਹਿਯੋਗ ਨਾਲ ਮੈਂ ਤੁਹਾਡੇ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾ ਕੇ ਛੱਡਾਂਗਾ।
ਤੇ ਹੁਣ ਤੱਕ ਜੀ ਇੱਕ ਸਾਲ ਦੇ ਵਿੱਚ ਜਾਣੀ ਕੋਈ ਔਂਕੜਾਂ ਕੋਈ ਆਈਆਂ, ਕੋਈ ਵਧੀਆ ਸਹਿਯੋਗ ਮਿਲਿਆ ਲੋਕਾਂ ਦਾ ਜੀ?
ਇੱਕ ਸਾਲ ਦੇ ਵਿੱਚ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਤਕਲੀਫ ਮਹਿਸੂਸ ਨਹੀਂ ਹੋਈ। ਛੋਟੀ ਮੋਟੀਆਂ ਤਕਲੀਫਾਂ ਤਾਂ ਦੇਖੋ ਜਦੋਂ ਕੋਈ ਕੰਮ ਕਰਦੇ ਅੜਿੱਕੇ ਆਉਂਦੇ ਰਹਿੰਦੇ ਨੇ, ਪਰ ਫਿਰ ਵੀ ਕੁੱਲ ਮਿਲਾ ਕੇ ਸਾਰੇ ਲੋਕ, ਸਾਰੇ ਨਗਰ ਨਿਵਾਸੀ ਮੇਰੇ ਕੰਮਾਂ ਦੇ ਵਿੱਚ ਮੇਰਾ ਨਾਲ ਲੱਗ ਕੇ ਪੂਰਾ ਸਹਿਯੋਗ ਦਿੰਦੇ ਨੇ ਅਤੇ ਹਰ ਕੰਮ ਕਰਨ ਵਿੱਚ ਪੂਰੀ ਪੂਰੀ ਮਦਦ ਕਰਦੇ ਨੇ। ਜਿੱਥੇ ਕਿਤੇ ਮੈਨੂੰ ਨਹੀਂ ਪਤਾ ਲੱਗਦਾ ਜਾਂ ਮੈਨੂੰ ਨਹੀਂ ਸਮਝ ਆਉਂਦੀ, ਮੈਂ ਲੋਕਾਂ ਦੀ ਸਲਾਹ ਲੈ ਕੇ ਉਹਨਾਂ ਦੇ ਮੁਤਾਬਕ ਵੀ ਕੰਮ ਕਰਨ ਦੀ ਕੋਸ਼ਿਸ਼ ਕਰਦਾ।
ਆਉਣ ਵਾਲੇ ਸਾਲਾਂ ਦੇ ਵਿੱਚ ਵਧੀਆ ਪਿੰਡ ਨੂੰ ਉੱਪਰ ਲੈ ਕੇ ਜਾ ਰਹੇ ਹੋ ਤੁਸੀਂ?
ਭਗਵਾਨ ਦੀ ਕਿਰਪਾ ਨਾਲ ਦੇਖੋ ਜੀ, ਅਸੀਂ ਸੋਚਦੇ ਹਾਂ ਵੀ ਲੋਕ ਯਾਦ ਰੱਖਣ ਵੀ ਕਿਸੇ ਵੇਲੇ ਕੋਈ ਸਰਪੰਚ ਬਣਿਆ ਸੀ। ਇਹੋ ਜਿਹੇ ਕੰਮ ਕਰੀਏ ਜਿਹੜੇ ਕਦੇ ਕਿਸੇ ਨੇ ਨਾ ਕੀਤੇ ਹੋਣ ਅਤੇ ਅੱਗੇ ਛੇਤੀ ਛੇਤੀ ਕੋਈ ਕਰ ਵੀ ਨਾ ਸਕੇ। ਇਹ ਸਾਡੀ ਪੂਰੀ ਇੱਛਾ ਹੈ, ਸਾਰੇ ਲੋਕ ਇਹ ਕਹਿਣ ਵੀ ਕੋਈ ਸਰਪੰਚ ਬਣਾਇਆ ਸੀ।
ਠੀਕ ਹੈ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ ਤੁਹਾਡਾ ਸਰਪੰਚ ਸਾਹਿਬ, ਧੰਨਵਾਦ।
ਅਸੀਂ ਆਪ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਮਾਂ ਕੱਢ ਕੇ ਸਾਡੀ ਇੱਥੇ ਆ ਕੇ ਕਵਰੇਜ ਕੀਤੀ ਹੈ। ਸਾਡੇ ਪਿੰਡ ਨੂੰ ਤੁਸੀਂ ਸਾਰੀ ਦੁਨੀਆ ਦੇ ਨਕਸ਼ੇ 'ਤੇ ਲੈ ਕੇ ਜਾਓਗੇ, ਸਾਰੀ ਦੁਨੀਆ ਸਾਡੀ ਸੁਣੂਗੀ। ਕੋਈ ਸਾਡੇ 'ਚ ਹੋਰ ਕੋਈ ਸੇਧ ਦੇਣਗੇ ਲੋਕ ਜਾਂ ਮੇਰੀ ਜੋ ਕੁਝ ਵੀ ਮੈਂ ਕਿਹਾ ਉਸ ਦੇ ਵਿੱਚ ਕੋਈ ਅਦਲਾ ਬਦਲੀ ਕਰਨੀ ਚਾਹਣਗੇ, ਮੈਂ ਲੋਕਾਂ ਦੇ ਨਾਲ ਉਸ ਤਰੀਕੇ ਕਰਨ ਨੂੰ ਤਿਆਰ ਵੀ ਹੋਊਂਗਾ।
ਠੀਕ ਹੈ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।